ਸਰ, ਪਿੰਡਾਂ ਦੀਆਂ ਪੰਚਾਇਤਾਂ ਦੇ ਨਾਲ ਮੀਟਿੰਗ ਕੀਤੀ ਗਈ, ਕੀ ਕਹਿਣਾ ਚਾਹੁੰਦੇ ਹੋ, ਕਿਹੜੇ ਸਬੰਧ ਵਿੱਚ ਕੀਤੀ ਗਈ?
ਇਹ ਸਾਡੇ ਆਪਣੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਨੂੰ ਹਦਾਇਤਾਂ ਹੈ ਤੇ ਮਾਨਯੋਗ ਡੀਆਈ ਸਾਹਿਬ, ਮਾਨਯੋਗ ਸਾਡੇ ਐਸਐਸਪੀ ਸਾਹਿਬ ਵੱਲੋਂ ਵੀ ਜਿਹੜੀਆਂ ਪੰਚਾਇਤਾਂ ਹੈ ਪਿੰਡਾਂ ਦੀਆਂ, ਉਹਨਾਂ ਨਾਲ ਰਾਬਤਾ ਕਾਇਮ ਕਰੋ ਤੇ ਉਹਨਾਂ ਨਾਲ ਪਬਲਿਕ ਮੀਟਿੰਗਾਂ ਕਰੋ ਤੇ ਜੇ ਕਿਸੇ ਦੀ ਦੁੱਖ ਤਕਲੀਫ ਹੈ ਤਾਂ ਉਹਨਾਂ ਦੀਆਂ ਉੱਥੇ ਜਾ ਕੇ ਸੁਣੀਆਂ ਜਾਣ ਤੇ ਇਹਨਾਂ ਦੇ ਨਾਲ ਰਾਬਤਾ ਜਿਹੜਾ ਕਾਇਮ ਕੀਤਾ ਜਾਵੇ।
ਸਰ, ਮੁੱਖ ਜਿਹੜੇ ਆ ਵਿਸ਼ੇ ਕੀ ਰਹੇ ਆ?
ਵਿਸ਼ੇ ਇਹਨਾਂ ਦੇ ਇਹੀ ਹੈ ਵੀ ਜੇ ਮੰਨ ਲਓ ਕੋਈ ਪਿੰਡ ਦੇ ਲੜਾਈ ਝਗੜਾ ਆ ਤੇ ਇਹਨਾਂ ਦਾ ਜਿਹੜਾ ਖੱਜਲ ਖਰਾਈ ਟਾਈਮ ਖਰਾਬ ਹੋ ਰਿਹਾ ਆ, ਉਹ ਅਸੀਂ ਇਹਨਾਂ ਦੇ ਆਪਣਾ ਜਾਵਾਂਗੇ ਪਿੰਡਾਂ ਦੇ ਵਿੱਚ, ਉੱਥੇ ਇਹਨਾਂ ਦੀ ਦੁੱਖ ਤਕਲੀਫਾਂ ਸੁਣਾਂਗੇ। ਉਹਦੇ ਬਾਰੇ ਇਹਨਾਂ ਨੂੰ ਅਸੀਂ ਅਪੀਲ ਕੀਤੀ ਹੈ।
ਪੰਜਾਬ ਤੋਂ ਚਾਰ ਛੇਵੇਂ ਦਰਿਆ ਜਿਹੜਾ ਚੱਲਦਾ ਜੀ ਪੰਜਾਬ ਦੇ ਵਿੱਚ, ਉਹਦੇ ਵਿੱਚ ਪੰਚਾਇਤਾਂ ਵੱਲੋਂ ਕਿੱਦਾਂ ਦਾ ਰਿਸਪੌਂਸ ਦਿੱਤਾ ਗਿਆ ਜਾਂ ਕੀ ਵਿਸ਼ਵਾਸ ਦਿਵਾਇਆ ਗਿਆ ਸਰਪੰਚਾਂ ਨੂੰ?
ਪੰਚਾਇਤਾਂ ਵੱਲੋਂ ਸਾਨੂੰ ਪੂਰਾ ਵਿਸ਼ਵਾਸ ਦਵਾਇਆ ਗਿਆ, ਪੰਚਾਇਤਾਂ ਜਿਹੜੀਆਂ ਸਾਡਾ ਪੂਰਾ ਸਾਥ ਦੇਣਗੀਆਂ ਤੇ ਪੰਚਾਇਤਾਂ ਵੱਲੋਂ ਕੋਈ ਸਾਨੂੰ ਪ੍ਰੋਬਲਮ ਨਹੀਂ ਆਊਗੀ ਤੇ ਸਾਡੇ ਨਾਲ ਆ।
ਜਿਹੜੇ ਸਰਪੰਚ ਸਾਹਿਬ ਨਹੀਂ ਇੱਥੇ ਪਹੁੰਚੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਅਸੀਂ ਆਪਣਾ ਉਹਨਾਂ ਨਾਲ ਅਸੀਂ ਫੋਨਾਂ ਤੇ ਰਾਬਤਾ ਕਾਇਮ ਕਰਕੇ ਤੇ ਜਿਹੜੇ ਉਹਨਾਂ ਦੇ ਆਏ ਆ ਬੰਦੇ ਮੋਹਤਬਰ ਵਿੱਚੋਂ ਪਿੰਡਾਂ ਦੇ, ਉਹ ਉਹਨਾਂ ਨੂੰ ਥਰੂ ਮੈਸੇਜ ਦੇਵਾਂਗੇ।
ਪਰ ਕਿਤੇ ਦੇ ਸਰ ਇੱਕ ਥੋੜੀ ਆਪਣਾ ਚੌਕੀਆਂ ਦੇ ਵਿੱਚ ਜਿਹੜੇ ਆ ਆਪਣੇ ਸਿਪਾਹੀ ਜਿਹੜੇ ਆ ਉਹ ਘੱਟ ਗਿਣਤੀ ਹੋਣ ਕਰਕੇ ਉਹਨਾਂ ਦੇ ਵਿੱਚ ਕੀ ਕਹਿਣਾ ਚਾਹੁੰਦੇ?
ਉਹ ਵੀ ਪੂਰੀ ਕਰ ਰਹੇ ਆ।
ਹਾਂਜੀ ਸਰ, ਅੱਜ ਪੰਜਾਬ ਪੁਲਿਸ ਦੇ ਆ ਥਾਣਾ ਕੱਥੂ ਨੰਗਲ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ ਪੰਚਾਇਤਾਂ ਦੇ ਨਾਲ, ਤੇ ਕਿਵੇਂ ਦੇਖਦੇ ਹੋ, ਕਿੱਦਾਂ ਦਾ ਉਪਰਾਲਾ ਕੀਤਾ ਜਿਹੜਾ ਪੁਲਿਸ ਵੱਲੋਂ?
ਮੈਨੂੰ ਇਹ ਦੱਸਦਿਆਂ ਬੜਾ ਮਾਣ ਜਿਹਾ ਮਹਿਸੂਸ ਹੋ ਰਿਹਾ ਕਿ ਪੁਲਿਸ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਉਹ ਕਦਮ ਚੁੱਕਿਆ ਗਿਆ ਕਿ ਚੰਦ ਰੋਜ਼ ਪਹਿਲਾਂ ਚੁਣੇ ਹੋਏ ਨਵੇਂ ਸਰਪੰਚਾਂ ਦੇ ਰੂਬਰੂ ਹਲਕਾ ਮਜੀਠਾ ਦੇ D S P ਸਾਹਿਬ, ਐਸ ਐਚ ਓ ਕੱਥੂ ਨੰਗਲ ਤੇ ਵੱਖ-ਵੱਖ ਚੌਂਕੀਆਂ ਦੇ ਇੰਚਾਰਜ ਸਾਹਿਬਾਨਾਂ ਨੇ ਸਮੂਹਕ ਰੂਪ ਦੇ ਵਿੱਚ ਨਵੇਂ ਪੰਚਾਂ ਸਰਪੰਚਾਂ ਨੂੰ ਰੂਬਰੂ ਹੋ ਕੇ ਤੇ ਉਹਨਾਂ ਨੂੰ ਆਉਣ ਵਾਲੇ ਸਮੇਂ ਦੀਆਂ ਦਰਪੇਸ਼ ਮੁਸ਼ਕਲਾਂ ਤੇ ਜੋ ਸਾਡੇ ਵਾਤਾਵਰਨ ਦੇ ਵਿੱਚ ਫੈਲੀਆਂ ਹੋਈਆਂ ਕੁਰੀਤੀਆਂ, ਉਹਨਾਂ ਤੋਂ ਜਾਗਰੂਕ ਕਰਕੇ ਸਰਪੰਚਾਂ ਦਾ ਸਾਥ ਮੰਗਿਆ ਤੇ ਆਪਣਾ ਸਾਥ ਦੇਣ ਦਾ ਪੂਰਨ ਭਰੋਸਾ ਜਿਹੜਾ ਉਹ ਦਿੱਤਾ। ਅਸੀਂ ਇਹਦੀ ਸ਼ਲਾਘਾ ਕਰਦੇ ਹਾਂ ਤੇ ਤਸੱਲੀ ਵੀ ਪ੍ਰਗਟ ਕਰਦੇ ਹਾਂ ਕਿ ਸਾਨੂੰ ਰੂਬਰੂ ਹੋਣ ਦਾ ਮੌਕਾ ਪੁਲਿਸ ਐਡਮਿਨਿਸਟ੍ਰੇਸ਼ਨ ਨਾਲ ਮਿਲਿਆ। ਸਾਡੀਆਂ ਆਸਾਂ ਨੂੰ ਸ਼ਾਇਦ ਬੂਰ ਪਏਗਾ ਜਦੋਂ ਅਸੀਂ ਆਪਣੀ ਇਮਾਨਦਾਰੀ ਨਾਲ ਪਿੰਡਾਂ 'ਚ ਕੰਮ ਕਰਕੇ ਤੇ ਇਸ ਐਡਮਿਨਿਸਟ੍ਰੇਸ਼ਨ ਦੇ ਕੋਲੋਂ ਸਹਿਯੋਗ ਮੰਗਾਂਗੇ ਤੇ ਸਾਨੂੰ ਸਹਿਯੋਗ ਜਿਹੜਾ ਉਹ ਮਿਲੇਗਾ। ਬਹੁਤ ਸ਼ਲਾਘਾਯੋਗ ਤੇ ਬਹੁਤ ਚੰਗਾ ਉਪਰਾਲਾ। ਯਤਨ ਹੋਏਗਾ ਸਾਡੇ ਵੱਲੋਂ ਵੀ ਤੇ ਪੁਲਿਸ ਵੱਲੋਂ ਵੀ ਕਿ ਇਹੋ ਜਿਹੀਆਂ ਮੀਟਿੰਗਾਂ ਦਾ ਆਯੋਜਨ ਹੁੰਦਾ ਰਹੇ ਤੇ ਜਲਦੀ ਤੋਂ ਜਲਦੀ ਸੁਝਾਅ ਵੀ ਇੱਥੇ ਆਏ ਨੇ ਕਿ ਚੌਂਕੀ ਇੰਚਾਰਜ ਜਿਹੜੇ ਆ, ਆਪ ਦੀ ਚੌਂਕੀ ਪੱਧਰ ਦੇ ਉੱਪਰ ਅਜਿਹੀਆਂ ਜਿਹੜੀਆਂ ਮੀਟਿੰਗਾਂ ਉਹਨਾਂ ਦਾ ਆਯੋਜਨ ਕਰਨ, ਤਾਂ ਕਿ ਉੱਥੇ ਸਮੁੱਚੀਆਂ ਪੰਚਾਇਤਾਂ ਨੂੰ ਬੁਲਾ ਕੇ ਅਜਿਹੀਆਂ ਮੀਟਿੰਗਾਂ ਜਿਹੜੀਆਂ ਉਹ ਕਰਕੇ ਤੇ ਦਰਪੇਸ਼ ਮੁਸ਼ਕਲਾਂ ਜਿਹੜੀਆਂ ਉਹਨਾਂ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਜਾਵੇ। Thank you.
ਜੀ, ਅੱਜ ਪੰਜਾਬ D S P ਮਜੀਠਾ ਸਾਹਿਬ ਵੱਲੋਂ ਮੀਟਿੰਗ ਕੀਤੀ ਗਈ ਹੈ ਪਿੰਡ ਦੀਆਂ ਪੰਚਾਇਤਾਂ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਮੀਟਿੰਗ ਬਹੁਤ ਵਧੀਆ ਹੋਈ ਆ। ਇਹ ਮੀਟਿੰਗਾਂ ਜਿਹੜੀਆਂ ਕਿ ਨਹੀਂ ਪਹਿਲਾਂ ਵੀ ਹੋ ਜਾਣੀਆਂ ਚਾਹੀਦੀਆਂ ਇਹੋ ਜਿਹੀਆਂ ਮੀਟਿੰਗਾਂ। ਜੇ ਇਹੋ ਜਿਹੀਆਂ ਮੀਟਿੰਗਾਂ ਪਹਿਲਾਂ ਵੀ ਹੁੰਦੀਆਂ ਤੇ ਹੋ ਸਕਦਾ ਸੀ ਆ ਨਸ਼ੇ ਤੇ ਜਿਹੜਾ ਸੀਵਾਂ ਦਰਿਆ ਵਗ ਰਿਹਾ ਪੰਜਾਬ ਦੇ ਅੰਦਰ, ਇਹਦੇ ਤੇ ਕੰਟਰੋਲ ਹੋ ਜਾਂਦਾ। ਸੋ ਮੈਂ ਇਹੋ ਜਿਹੀਆਂ ਮੀਟਿੰਗਾਂ ਮੈਂ ਕਹਿੰਦਾ ਚੌਂਕੀ ਲੈਵਲ ਤੇ ਵੀ ਹੋਣੀਆਂ ਚਾਹੀਦੀਆਂ ਵਾ, ਥਾਣਿਆਂ ਲੈਵਲ ਤੇ ਵੀ ਹੋਣਾ ਚਾਹੀਦਾ। D S P ਤੇ ਨੇ ਤੇ ਬਹੁਤ ਵਧੀਆ ਕੀਤਾ ਇੱਥੇ ਆਣ ਕੇ ਕਿ ਸਾਡੇ ਜਿਹੜੀ ਆ ਮੀਟਿੰਗ ਕੀਤੀ ਆ, ਸਾਨੂੰ ਸਮਝਾਇਆ ਵਾ ਵੀ ਨਸ਼ੇ ਤੇ ਵੀ ਕੰਟਰੋਲ ਕਰਨਾ ਚਾਹੀਦਾ ਵਾ, ਹੋਰ ਵੀ ਜਿਹੜੀਆਂ ਚੋਰੀਆਂ ਹੁੰਦੀਆਂ ਵਾ ਉਹ ਵੀ ਉਹਨਾਂ ਤੇ ਵੀ ਜੇ ਨਸ਼ੇ ਤੇ ਕੰਟਰੋਲ ਕੀਤਾ ਤੇ ਚੋਰੀਆਂ ਤੇ ਵੀ ਕੰਟਰੋਲ ਹੋ ਜਾਊਗਾ।
ਇਹਦੇ ਵਿੱਚ ਪੰਚਾਇਤਾਂ ਵੱਲੋਂ ਵਾਕਿਆ ਪੁਲਿਸ ਨੂੰ ਸਹਿਯੋਗ ਕੀਤਾ ਜਾਵੇਗਾ?
ਪੁਲਿਸ ਨੂੰ ਸਹਿਯੋਗ ਕੀਤਾ ਜਾਊਗਾ ਜੀ। ਸਾਡੇ ਜੇ ਇਹੋ ਜਿਹੀਆਂ ਮੀਟਿੰਗਾਂ ਹੁੰਦੀਆਂ ਰਹਿਣਗੀਆਂ, ਪੁਲਿਸ ਪੰਚਾਇਤਾਂ ਦਾ ਸਹਿਯੋਗ ਕਰਦੇ ਸਹਿਯੋਗ ਕਰਦੀਆਂ ਰਹਿਣਗੀਆਂ ਤੇ ਪੰਚਾਇਤਾਂ ਜਿਹੜੀਆਂ ਅਗਨੀ ਉਹ ਅ, ਅ, ਉਹਨਾਂ ਦਾ ਪੰ- ਸਹਿਯੋਗ ਵਧੀਆ ਢੰਗ ਨਾਲ ਕਰਦੀਆਂ ਜੀ।
ਹਾਂਜੀ ਸਰਪੰਚ ਸਾਹਿਬ, ਅੱਜ ਜਿਹੜੀ ਮੀਟਿੰਗ ਕੀਤੀ ਗਈ ਆ ਪੁਲਿਸ ਵੱਲੋਂ ਸਰਪੰਚਾਂ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸਰਪੰਚ ਕੁਲਦੀਪ ਸਿੰਘ ਬਾਠ, ਪਿੰਡ ਕੋਟਲੀ ਮੱਲੀਆਂ, ਬਲਾਕ ਮਜੀਠਾ ਤੋਂ।
ਸਰਪੰਚ ਜੀ, ਅੱਜ ਪੰਜਾਬ D S P ਮਜੀਠਾ ਸਾਹਿਬ ਵੱਲੋਂ ਮੀਟਿੰਗ ਕੀਤੀ ਗਈ ਆ ਪਿੰਡ ਦੀਆਂ ਪੰਚਾਇਤਾਂ ਦੇ ਨਾਲ, ਤੇ ਕਿਵੇਂ ਦੇਖਦੇ ਹੋ?
ਭਾਜੀ, ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਪੁਲਿਸ ਮੁਲਾਜ਼ਮ ਵੀਰਾਂ ਵੱਲੋਂ। ਇਸ ਦੇ ਨਾਲ ਪਿੰਡ ਪੱਧਰ ਤੇ ਲੋਕਾਂ ਨੂੰ ਬਹੁਤ ਹੌਸਲਾ ਮਿਲਿਆ, ਸਰਪੰਚਾਂ ਨੂੰ। ਉਹ ਪਿੰਡ ਦੇ ਵਿੱਚ ਜਿਵੇਂ ਕੋਈ ਵੀ ਨਸ਼ੇ ਵਾਲੇ, ਚਾਹੇ ਕੋਈ ਗਲਤ ਕੰਮ ਕਰਨ ਵਾਲੇ ਆ, ਉਹਨਾਂ ਨੂੰ ਮਤਲਬ ਵੀ ਅਸੀਂ ਬੇਝਿਜਕ ਹੁਣ ਮਿਲ ਕੇ ਅਫਸਰ ਸਾਹਿਬਾਨਾਂ ਨਾਲ ਤੇ ਇਹਦਾ ਮਸਲਾ ਹੱਲ ਕਰਾ ਸਕਦੇ ਹਾਂ ਜੀ। ਤੇ ਇੱਕ ਬਹੁਤ ਵਧੀਆ ਉਪਰਾਲਾ।
ਤੇ ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਅੱਜ ਦੀ ਨੌਜਵਾਨ ਪੀੜ੍ਹੀ ਨੂੰ?
ਸੰਦੇਸ਼ ਇਹੀ ਦੇਣਾ ਚਾਹੁੰਦੇ ਆ ਵੀ ਵੱਧ ਤੋਂ ਵੱਧ ਨਸ਼ਿਆਂ ਤੋਂ ਬਚਿਆ ਜਾਵੇ। ਜੇ ਆਪਾਂ ਨਸ਼ੇ ਦੇ ਰਾਹ ਤੇ ਤੁਰਾਂਗੇ ਤੇ ਤਾਂ ਹੀ ਆ ਚੋਰੀਆਂ ਜੋ ਵੀ ਆ ਤਾਂ ਹੀ ਵੱਧ ਰਹੀਆਂ, ਕਿਉਂਕਿ ਉਹ ਨਸ਼ੇ ਦੇ ਕਰਕੇ ਜਦੋਂ ਉਹਨਾਂ ਨੂੰ ਪੈਸਾ ਨਹੀਂ ਮਿਲਦਾ ਤਾਂ ਫਿਰ ਉਹ ਗਲਤ ਕੰਮਾਂ ਤੇ ਤੁਰਦੇ ਆ, ਉਹਦੇ ਨਾਲ ਸਾਰਾ ਬੇੜਾ ਗਰਕ ਹੋ ਰਿਹਾ ਜੀ, ਆਪਦੇ ਪਰਿਵਾਰਾਂ ਦਾ ਵੀ ਨੁਕਸਾਨ ਕਰ ਰਹੇ ਆ। ਤੇ ਇਹ ਮਤਲਬ ਵੀ ਇਹ ਹੀ ਆ ਵੀ ਨਸ਼ਿਆਂ ਤੋਂ ਬਚਿਆ ਜਾਏ, ਹਰੇਕ ਤਰੀਕੇ ਦੇ ਨਾਲ ਵੀ ਨਸ਼ਿਆਂ ਤੋਂ ਵੱਧ ਤੋਂ ਵੱਧ ਬਚਿਆ ਜਾਏ।
ਠੀਕ ਹੈ ਜੀ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਅੱਜ ਦੀ ਮੀਟਿੰਗ ਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਲਖਵਿੰਦਰ ਸਿੰਘ, ਪਿੰਡ ਬੇਗੇਵਾਲ। ਮੈਂ ਜੀ ਬਸ ਛੋੜ ਕੇ ਕਹਿਣਾ ਚਾਹੁੰਦਾ ਵੀ ਇਹ ਜੋ DSP ਸਾਹਿਬ ਨੇ, ਸਾਡੀ ਸਰਕਾਰ ਨੇ ਉਪਰਾਲਾ ਕੀਤਾ ਵਾ, ਮੀਟਿੰਗਾਂ ਕੀਤੀਆਂ ਨੇ, ਇਹ ਜਿਸ ਤਰ੍ਹਾਂ ਇੱਥੇ ਮੀਟਿੰਗ ਕੀਤੀ ਹੈ, ਪਿੰਡਾਂ ਦੇ ਵਿੱਚ ਵੀ ਇਹ ਮੀਟਿੰਗ ਹੋਣੀ ਚਾਹੀਦੀ ਆ। ਤੇ ਬਾਕੀ ਜੋ ਮੀਟਿੰਗ ਕੀਤੀ ਇਹਦੇ ਵਿੱਚੋਂ ਬਹੁਤ ਕੁਝ ਸਮਝਣ ਨੂੰ ਮਿਲਿਆ, ਸਮਝਣਾ ਚਾਹੀਦਾ। ਤੇ ਇਹਦੇ ਨਾਲ ਨਾਲ ਹੀ ਮੈਂ ਆਪਣੀ ਨੌਜਵਾਨ ਪੀੜ੍ਹੀ ਨੂੰ, ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਦਾ ਵਾਂ ਵੀ ਉਲਟਿਆਂ ਸਿੱਧਿਆਂ ਕੰਮਾਂ ਤੋਂ ਬਚ ਕੇ ਆਪੋ ਆਪਣੇ ਕੰਮਕਾਰ ਵੱਲ ਧਿਆਨ ਦਿਓ। ਤੇ ਮੇਰਾ ਤੇ ਇਹੋ ਹੀ ਸੰਦੇਸ਼ ਆ ਵੀ ਆਪੋ ਆਪਣੇ ਕੰਮਕਾਰ ਧਿਆਨ ਦਿਓ, ਕਿਉਂ ਬਾਹਰ ਵੀ ਕੋਈ ਬਹੁਤ ਕੁਝ ਨਹੀਂ ਹੈਗਾ, ਆਪਣੇ ਘਰਾਂ 'ਚ ਹੀ ਕੰਮ ਕਰੀਏ ਤੇ ਬਹੁਤ ਵਧੀਆ। ਤੇ ਇਸੇ ਤਰ੍ਹਾਂ ਰਲ ਮਿਲ ਕੇ ਆਪਾਂ ਆਪਣਾ ਆਪ ਇੱਕ ਸਵਾਰੀਏ।
ਤੇ ਦੇਖਿਆ ਜਾਵੇ ਤੇ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਚੱਲ ਰਿਹਾ ਵਾ, ਇਹਨੂੰ ਠੱਲ ਪਾਉਣ ਵਾਸਤੇ ਕਿੱਦਾਂ ਦੇ ਉਪਰਾਲੇ ਕਰਨੇ ਜ਼ਰੂਰੀ ਆ ਪਿੰਡਾਂ ਦੇ ਵਿੱਚ?
ਵੇਖੋ ਜੀ, ਇਹ ਉਪਰਾਲਾ ਤੇ ਬਹੁਤ ਜ਼ਰੂਰੀ ਆ ਤੇ ਬਾਕੀ ਸਮਝਣਾ ਵੀ ਬੱਚਿਆਂ ਦਾ ਬਹੁਤ ਜ਼ਰੂਰੀ ਆ। ਜੇ ਹੁਣ ਆਖੀਏ ਨਾ ਵੀ ਛੇਹੋ ਆਖਿਆ ਤੇ ਪਾਣੀ ਪੀ ਲਾ, ਤੇ ਨਹੀਂ ਜੇ ਪੀਂਦਾ ਕੋਈ। ਤੇ ਇਹਦੇ ਵਿੱਚ ਹੁਣ ਜਿੱਦਾਂ ਅਸੀਂ ਸਰਪੰਚ ਬਣੇ ਆ, ਪਿੰਡ ਵਾਲਿਆਂ ਨੇ ਸਾਡੇ ਤੇ ਵਿਸ਼ਵਾਸ ਕੀਤਾ, ਸਾਨੂੰ ਹੁਣ ਆਪ ਵਿਸ਼ਵਾਸ ਬਹਾਲ ਰੱਖਣਾ ਉਹ ਸਾਡੀ ਵੀ ਕੋਈ ਜ਼ਿੰਮੇਵਾਰੀ ਬਣਦੀ ਆ। ਮੈਂ ਜਿਹੜੀ ਮੇਰੀ ਸੋਚ ਆ, ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਕੜੀ ਨਾਲ ਕੜੀ ਜੋੜ ਕੇ ਜਿੰਨੇ ਵੀ ਮੇਰੇ ਪਿੰਡ ਦੇ ਮੁੰਡੇ ਮਤਲਬ ਇਹ ਲਾਈਨ 'ਚ ਪਏ ਨੇ, ਕੋਸ਼ਿਸ਼ ਆ ਵੀ ਇੱਕੇ ਵਾਰਾਂ ਹੀ ਉਹਨਾਂ ਦਾ ਕੈਂਪ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਨੂੰ ਸਹੂਲਤ ਦਵਾ ਕੇ ਤੇ ਉਹਨਾਂ ਦਾ ਨਸ਼ਾ ਛਡਾ ਕੇ, ਕਿਉਂਕਿ ਇੱਕ ਨੂੰ ਨਸ਼ਾ ਛਡਾ ਕੇ ਆਉਂਦੇ ਆ, ਉਹਦੀ ਪਿੱਛੇ ਕੜੀ ਰਹਿ ਜਾਂਦੀ ਆ, ਉਹ ਮੁੜ ਕੇ ਫਿਰ ਉਹਦੇ ਨਾਲ ਲੱਗਦਾ ਲੱਗਦਾ ਖਰਬੂਜੇ ਵਾਂਗੂ ਰੰਗ ਫੜ ਲੈਂਦਾ। ਤੇ ਮੇਰੇ ਮੇਰੇ ਇੱਕ ਦਿਮਾਗ ਦੀ ਆ ਬਹੁਤ ਚੱਲਦੀ ਆ ਕਿ ਮੈਂ ਇੱਕੇ ਵਾਰਾਂ ਹੀ ਇਹ ਮਤਲਬ ਪ੍ਰੋਗਰਾਮ ਕਰਨਾ ਵਾ, ਕੋਈ ਚੰਗੇ ਕਿਸੇ ਕੈਂਪ ਦੇ ਵਿੱਚ, ਪ੍ਰਾਈਵੇਟ ਕੈਂਪ ਦੇ ਚੰਗੇ 'ਚ ਗੱਲ ਕਰਕੇ ਉੱਥੇ ਜਿੱਦਾਂ ਜਿੱਦਾਂ ਦਾ ਕਰਦਾ ਨਸ਼ਾ ਉਦੋਂ ਦਾ ਟਾਈਮ ਭਾਵੇਂ ਕਿਸੇ ਨੂੰ ਮਹੀਨਾ ਰੱਖਣਾ ਵੀ, ਕਿਸੇ ਨੂੰ ਦੋ, ਕਿਸੇ ਨੂੰ ਸਾਲ, ਕਿਸੇ ਨੂੰ ਛੇ ਮਹੀਨੇ, ਉਹਦਾ ਰਾਸ਼ਨ ਪਾਣੀ ਜੋ ਵੀ ਆ ਸੇਵਾ ਜਿਹੜੀ ਉਹ ਅਸੀਂ ਆਪਣੀ ਮੁੱਢਲੀ ਗ੍ਰਾਮ ਸਭਾ ਦਾ ਇਜਲਾਸ ਕਰਕੇ ਪਿੰਡ ਵਾਲੇ ਤੋਂ ਪ੍ਰਵਾਨਗੀ ਲੈ ਕੇ ਤੇ ਪੰਚਾਇਤ ਵੱਲੋਂ ਖਰਚਾ ਕਰਾਂਗੇ, ਕੋਈ ਦਾਨੀ ਸੱਜਣ ਵਾਲਾ ਵੀ ਕਰਕੇ ਅਸੀਂ ਕੋਸ਼ਿਸ਼ ਆ ਵੀ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਾਵਾਂਗੇ।
Thank you.